ਆਪਰੇਸ਼ਨ ਸ਼ੀਲਡ ਦੇ ਤਹਿਤ ਕੱਲ ਪੂਰੇ ਪੰਜਾਬ ਭਰ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਮੌਕ ਡਰਿਲ ਹੋਣ ਵਾਲੀ ਹੈ। ਉੱਥੇ ਅਸੀਂ ਸ਼ਹਿਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਕੱਲ ਮੌਕ ਡਰਿਲ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਹ ਚੀਜ਼ਾਂ ਅਸੀਂ ਦੇਖ ਚੁੱਕੇ ਹਾਂ। ਪੰਜਾਬ ਦੇ ਵਿੱਚ ਗੱਲ ਕਰੀਏ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗੱਲ ਕਰੀਏ ਤਾਂ ਪਹਿਲਾਂ ਵੀ ਮੌਕ ਡਰਿਲ ਹੋ ਚੁੱਕੀ ਹੈ। ਜਦੋਂ ਵੀ ਸਾਇਰਨ ਵੱਜਦੇ ਸੀ ਤਾਂ ਲੋਕ ਜ਼ਰੂਰ ਅਲਰਟ ਹੋ ਜਾਂਦੇ। ਉਸੇ ਪ੍ਰਕਾਰ ਕੱਲ ਇੱਕ ਮੌਕ ਡਰਿਲ ਹੋਣ ਵਾਲੀ ਹੈ ਜੋ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਹੋਏਗੀ। ਸਮਾਂ ਜਿਹੜਾ ਹੋਏਗਾ ਛੇ ਤੋਂ ਲੈ ਕੇ ਸੱਤ ਵਜੇ ਦਾ ਸਮਾਂ ਹੋਏਗਾ। ਇਸ ਦੇ ਵਿੱਚ ਪ੍ਰਸ਼ਾਸਨਿਕ ਰਿਹਰਸਲ ਕਰਵਾਈ ਜਾਵੇਗੀ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੇ ਨਾਲ ਅਸੀਂ ਬਚਾਅ ਕਰ ਸਕਦੇ ਹਾਂ ਜੇਕਰ ਕੱਲ ਨੂੰ ਜੰਗ ਲੱਗਦੀ ਹੈ ਤਾਂ। ਉਸੇ ਪ੍ਰਕਾਰ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਛੇ ਤੋਂ ਲੈ ਕੇ ਸੱਤ ਵਜੇ ਤੱਕ ਇੱਕ ਮੁਕੰਮਲ ਰੂਪ ਦੇ ਵਿੱਚ ਪ੍ਰੈਕਟਿਸ ਹੋਵੇਗੀ, ਜਿਸ ਦੇ ਨਾਲ ਕਿ ਮੈਡੀਕਲ ਸਹੂਲਤ ਕਿਸ ਤਰ੍ਹਾਂ ਲੈਣੀ ਹੈ, ਲੋਕਾਂ ਦਾ ਬਚਾਅ ਕਿਸ ਤਰ੍ਹਾਂ ਕਰਨਾ ਹੈ, ਉਸ ਮੌਕ ਡਰਿਲ ਦੇ ਵਿੱਚ ਦੱਸਿਆ ਜਾਏਗਾ। ਉਸ ਤੋਂ ਬਾਅਦ ਅਸੀਂ ਅੱਠ ਵਜੇ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਠ ਵਜੇ ਪੂਰੇ ਅੰਮ੍ਰਿਤਸਰ ਦੇ ਵਿੱਚ Blackout ਹੋਵੇਗਾ। ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ Blackout ਰਹੇਗਾ। ਪੂਰਾ ਅੰਮ੍ਰਿਤਸਰ ਹਨੇਰੇ ਦੀ ਚਾਦਰ ਦੇ ਵਿੱਚ ਦਿਖਾਈ ਦੇਵੇਗਾ, ਕਿਉਂਕਿ ਇਹ ਚੀਜ਼ਾਂ ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ। ਵਧੀਕ ਡਿਪਟੀ ਕਮਿਸ਼ਨਰ ਵੱਲੋਂ ਵੀ ਕਿਹਾ ਗਿਆ ਕਿਸੇ ਵੀ ਤਰੀਕੇ ਦੀ ਡਰਨ ਦੀ ਜ਼ਰੂਰਤ ਨਹੀਂ ਹੈ, ਇਹ ਇੱਕ ਤਰ੍ਹਾਂ ਦੀ ਰਿਹਰਸਲ ਹੈ। ਜੇਕਰ ਜੰਗ ਦੇ ਆਸਾਰ ਬਣਦੇ ਨੇ ਤਾਂ ਉਸ ਤੋਂ ਪਹਿਲਾਂ ਜੋ ਲੋਕਾਂ ਦਾ ਬਚਾਅ ਕਿਸ ਤਰ੍ਹਾਂ ਕੀਤਾ ਜਾ ਸਕਦਾ, ਉਸ ਤਹਿਤ ਜਿਹੜਾ ਇਹ ਜਿਹੜੇ ਮੌਕ ਡਰਿਲ ਹੈ ਹੋਣ ਵਾਲੀ ਹੈ। ਮੌਕ ਡਰਿਲ ਦੇ ਵਿੱਚ ਇਹ ਵੀ ਇੱਕ ਸੰਖੇਪ ਰੂਪ ਦੇ ਵਿੱਚ ਕਿਹਾ ਕਿਹਾ ਜਾਂਦਾ ਕਿ ਇਸ ਵਿੱਚ ਪ੍ਰੈਕਟਿਸ ਜਿਹੜੀ ਇਸ ਪ੍ਰਕਾਰ ਹੁੰਦੀ ਹੈ, ਜੋ ਹਦਾਇਤਾਂ ਹੁੰਦੀਆਂ ਉਹ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦਾ ਕਿ ਜੇਕਰ ਰਾਤ ਨੂੰ Blackout ਹੁੰਦਾ ਹੈ ਤਾਂ ਸਾਡਾ ਫਰਜ਼ ਬਣਦਾ ਹੈ ਕਿ ਘਰ ਦੀ ਕੋਈ ਵੀ ਲਾਈਟ ਜੇਕਰ ਇਨਵਰਟਰ ਤੇ ਵੀ ਚੱਲ ਰਹੀ ਹੈ ਉਸ ਨੂੰ ਵੀ ਬੰਦ ਕਰ ਦਿੱਤਾ ਜਾਵੇ, ਜਾਂ ਅਗਰ ਜੇਕਰ ਸਾਇਰਨ ਵੱਜਦੇ ਆ ਤਾਂ ਸਾਨੂੰ ਅਲਰਟ ਹੋਣਾ ਚਾਹੀਦਾ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਜੇਕਰ ਅਸੀਂ ਉੱਪਰ ਆ ਤਾਂ ਸਾਨੂੰ ਖੁੱਲੇ ਮੈਦਾਨ ਦੇ ਵਿੱਚ ਆ ਕੇ ਜਿਹੜਾ ਲੇਟ ਜਾਣਾ ਚਾਹੀਦਾ। ਇਹ ਮੌਕ ਡਰਿਲ ਦਾ ਜਿਹੜਾ ਮਕਸਦ ਹੈ ਉਹ ਜ਼ਰੂਰ ਹੁੰਦਾ। ਕੱਲ ਫਿਰ ਤੋਂ ਮੌਕ ਡਰਿਲ ਹੋਣ ਵਾਲੀ ਹੈ। ਅੰਮ੍ਰਿਤਸਰ ਦੀ ਗੱਲ ਕਰੀ ਤਾਂ ਅੰਮ੍ਰਿਤਸਰ ਦੇ ਵਿੱਚ ਇਹ ਦੂਸਰੀ ਮੌਕ ਡਰਿਲ ਹੈ। ਪਹਿਲੀ ਜਿਹੜੀ ਮੌਕ ਡਰਿਲ ਸੀ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੀ ਹੈ, ਹੁਣ ਆਪਰੇਸ਼ਨ ਸ਼ੀਲਡ ਤਹਿਤ ਜਿਹੜੀ ਹੈ ਮੌਕ ਡਰਿਲ ਹੋਣ ਵਾਲੀ ਹੈ। ਕਿਸੇ ਨੂੰ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਇਸ ਮੌਕ ਡਰਿਲ ਦਾ ਮਕਸਦ ਇਹ ਰਹਿਣ ਵਾਲਾ ਹੈ ਕਿ ਅਸੀਂ ਆਪਣੇ ਆਪ ਦਾ ਬਚਾਅ ਕਿਸ ਤਰ੍ਹਾਂ ਕਰ ਸਕਦੇ ਹਾਂ। ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਇਸ ਦੀਆਂ ਹਦਾਇਤਾਂ ਜਿਹੜੀ ਆ ਉਹ ਜਾਰੀ ਕਰ ਰਹੇ ਨੇ ਤੇ ਇੱਕ ਸਖਤ ਰੂਪ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਜੇਕਰ Blackout ਹੈ ਤਾਂ ਉਸ ਹਨੇਰੇ ਦੇ ਵਿੱਚ ਬੜੇ ਇੱਕ ਅਲਰਟ ਮੋਡ ਤੇ ਰਿਹਾ ਜਾਵੇ, ਤਾਂ ਕਿਉਂਕਿ ਇਹ ਰਿਹਰਸਲ ਹੁੰਦੀ ਹੈ ਤੇ ਜ਼ਰੂਰੀ ਵੀ ਹੋ ਜਾਂਦਾ ਕਿ ਕੱਲ ਨੂੰ ਜੇਕਰ ਜੰਗ ਦੇ ਅਸਾਰ ਬਣਦੇ ਆ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਉਹ ਪਹਿਲਾਂ ਹੀ ਮੁਕੰਮਲ ਰੂਪ ਦੇ ਵਿੱਚ ਕਰ ਲੈਣੀਆਂ ਚਾਹੀਦੀਆਂ। ਤੇ ਕੱਲ ਹੁਣ ਮੌਕ ਡਰਿਲ ਹੋਣ ਵਾਲੀ ਹੈ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੋਵੇਗੀ। ਅਸੀਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਰਹੇ ਹਾਂ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੱਲ ਛੇ ਤੋਂ ਲੈ ਕੇ ਸੱਤ ਵਜੇ ਤੱਕ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਇਸ ਦੀ ਪ੍ਰੈਕਟਿਸ ਹੋਵੇਗੀ ਕਿ ਲੋਕਾਂ ਦਾ ਬਚਾਅ ਕਿਸ ਤਰ੍ਹਾਂ ਕੀਤਾ ਜਾ ਸਕਦਾ। ਉਸ ਤੋਂ ਬਾਅਦ ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਪੂਰਾ ਅੰਮ੍ਰਿਤਸਰ ਜਿਹੜਾ ਉਹ Blackout ਦਿਖਾਈ ਦੇਵੇਗਾ। ਉਸ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਘਰ ਦੀਆਂ ਜਿਹੜੀਆਂ ਲਾਈਟਸ ਨੇ ਉਹਨਾਂ ਨੂੰ ਬੰਦ ਕਰ ਲਿੱਤਾ ਜਾਵੇ, ਘਰ ਦੀਆਂ ਜੇਕਰ ਬਾਰੀਆਂ ਖੁੱਲੀਆਂ ਨੇ ਉਹਨਾਂ ਨੂੰ ਬੰਦ ਕਰ ਲਿੱਤਾ ਜਾਵੇ। ਜੇਕਰ ਅਸੀਂ ਉੱਪਰਲੇ ਫਲੋਰਾਂ ਤੇ ਆ ਤਾਂ ਇੱਕ ਸੁਰੱਖਿਅਤ ਜਗ੍ਹਾ ਤੇ ਆ ਕੇ ਸਾਨੂੰ ਬਹਿ ਜਾਣਾ ਚਾਹੀਦਾ। ਇਹ ਮੌਕ ਡਰਿਲ ਦਾ ਜਿਹੜਾ ਮਕਸਦ ਹੈ ਉਹ ਰਹਿਣ ਵਾਲਾ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨੋ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.